ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਅਸੀਂ alsi besan ਤੇ ਮੂੰਗੀ ਦੀ Panjiri ਬਣਾਵਾਂਗੇ, ਜੋ ਕਿ ਸਰਦੀਆਂ ਦੇ ਵਿੱਚ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਤੁਸੀਂ ਮੇਰੇ ਤਰੀਕੇ ਨਾਲ ਇਹ Panjiri ਜ਼ਰੂਰ ਬਣਾ ਕੇ ਦੇਖਿਓ। ਸਭ ਤੋਂ ਪਹਿਲਾਂ ਅਸੀਂ ਇੱਕ ਕਿਲੋ ਗੁੜ ਲਵਾਂਗੇ, ਚਾਰੇ ਮਗਜ਼ ਲਵਾਂਗੇ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਖਸਖਸ, ਨਾਰੀਅਲ ਦਾ ਬੁਰਾਦਾ, ਚਾਰੇ ਗੂੰਦ ਪੰਜਾਹ ਗ੍ਰਾਮ, ਪਾਈਆ ਬਦਾਮ, ਪਾਈਆ ਮੂੰਗੀ, ਸੌਗੀ, ਅੱਧਾ ਕਿਲੋ ਬੇਸਣ, ਅੱਧਾ ਕਿਲੋ alsi ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਮੂੰਗੀ ਨੂੰ ਰੋਸਟ ਕਰ ਲਵਾਂਗੇ। ਰੋਸਟ ਕਰਨ ਤੋਂ ਬਾਅਦ ਅਸੀਂ ਉਸ ਨੂੰ ਪੀਸ ਲਵਾਂਗੇ। ਤੁਸੀਂ ਇੱਥੇ ਪੀਸੀ ਪਸਾਈ ਵੀ ਮੂੰਗੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਮੂੰਗੀ ਰੋਸਟ ਹੋ ਚੁੱਕੀ ਆ ਅਤੇ ਫਿਰ ਅਸੀਂ ਉਸ ਨੂੰ ਪੀਸ ਲਿਆ ਸੀ। ਹੁਣ ਅਸੀਂ ਇੱਕ ਕੜਾਹੀ ਦੇ ਵਿੱਚ ਘੀ ਪਾ ਕੇ ਉਸ ਨੂੰ ਗਰਮ ਕਰ ਲਵਾਂਗੇ ਅਤੇ ਫਿਰ ਉਸ ਵਿੱਚ ਅੱਧਾ ਕਿਲੋ ਬੇਸਣ ਪਾਵਾਂਗੇ। ਤੁਸੀਂ ਇੱਥੇ ਸੁੱਕਾ ਬੇਸਣ ਵੀ ਭੁੰਨ ਸਕਦੇ ਹੋ, ਮੈਂ ਘਿਓ ਪਾ ਕੇ ਭੁੰਨਿਆ ਹੈ। ਬੇਸਣ ਨੂੰ ਘੱਟ ਫਲੇਮ 'ਤੇ ਭੁੰਨਾਂਗੇ। ਫਿਰ ਅਸੀਂ ਇੱਕ ਕੜਾਹੀ ਦੇ ਵਿੱਚ ਘਿਓ ਪਾ ਕੇ Panjiri ਰਲਾਉਣ ਵਾਸਤੇ ਘਿਓ ਨੂੰ ਗਰਮ ਕਰਾਂਗੇ। ਘਿਓ ਗਰਮ ਹੋਣ ਤੋਂ ਬਾਅਦ ਅਸੀਂ ਉਸ ਵਿੱਚ ਗੁੜ ਪਾਵਾਂਗੇ। ਇੱਥੇ ਮੈਂ ਇੱਕ ਕਿਲੋ ਗੁੜ ਪਾਇਆ ਹੈ। ਤੁਸੀਂ ਆਪਣੇ ਸਵਾਦ ਅਨੁਸਾਰ ਥੋੜ੍ਹਾ ਬਹੁਤਾ ਘੱਟ ਵੱਧ ਵੀ ਕਰ ਸਕਦੇ ਹੋ। ਅਸੀਂ ਗੁੜ ਨੂੰ ਉਨਾ ਚਿਰ ਗਰਮ ਕਰਾਂਗੇ ਜਿੰਨਾ ਚਿਰ ਸਾਡੇ ਗੁੜ ਦੀਆਂ ਡਲੀਆਂ ਬਿਲਕੁਲ ਵੀ ਖੁਰ ਨਹੀਂ ਜਾਂਦੀਆਂ। ਇੱਥੇ ਅਸੀਂ ਗੈਸ ਨੂੰ ਲੋ ਫਲੇਮ 'ਤੇ ਰੱਖਾਂਗੇ। ਇਸ ਤਰ੍ਹਾਂ ਹੀ ਕੜਛੀ ਦੇ ਨਾਲ ਗੁੜ ਨੂੰ ਹਿਲਾਉਂਦੇ ਰਹਿਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਗੁੜ ਬਿਲਕੁਲ ਹੀ ਖੁਰ ਚੁੱਕਾ ਹੈ। ਇਸ ਦੇ ਵਿੱਚ ਕੋਈ ਵੀ ਗੁੜ ਦੀ ਡਲੀ ਨਹੀਂ ਦਿਖਾਈ ਦੇ ਰਹੀ। ਗੁੜ ਖੁਰਨ ਤੋਂ ਬਾਅਦ ਫਿਰ ਅਸੀਂ ਉਸ ਵਿੱਚ ਸੁੰਢ ਪਾਵਾਂਗੇ, ਸੌਗੀ ਪਾਵਾਂਗੇ, ਗੂੰਦ ਪਾਵਾਂਗੇ ਜੋ ਕਿ ਮੈਂ ਗ੍ਰਾਈਂਡ ਕਰ ਲਏ ਸੀ। ਬਾਕੀ ਡਰਾਈ ਫਰੂਟ ਵੀ ਬਾਅਦ ਵਿੱਚ ਪਾਵਾਂਗੇ। ਪਹਿਲਾਂ ਇਸ ਨੂੰ ਹਿਲਾ ਲੈਣਾ ਹੈ।
ਘੱਟ ਫਲੇਮ 'ਤੇ ਰੱਖਣਾ ਹੈ ਤਾਂ ਕਿ ਸਾਡਾ ਗੁੜ ਥੱਲੇ ਨਾ ਲੱਗੇ। ਫਿਰ ਅਸੀਂ ਉਸ ਵਿੱਚ ਨਾਰੀਅਲ ਦਾ ਬੁਰਾਦਾ ਪਾਵਾਂਗੇ ਅਤੇ ਉਸ ਨੂੰ ਵੀ ਰਲਾ ਲਵਾਂਗੇ। ਇੱਥੇ ਮੈਂ ਠੂਠੀ ਨੂੰ ਘਰ ਹੀ ਗ੍ਰਾਈਂਡ ਕੀਤਾ ਹੈ, ਤੁਸੀਂ ਉਸ ਨੂੰ ਕੱਦੂਕਸ ਵੀ ਕਰ ਸਕਦੇ ਹੋ। ਫਿਰ ਅਸੀਂ ਉਸ ਵਿੱਚ ਬਾਕੀ ਡਰਾਈ ਫਰੂਟ ਵੀ ਪਾ ਲਵਾਂਗੇ ਜੋ ਅਸੀਂ ਗ੍ਰਾਈਂਡ ਕੀਤੇ ਸੀ ਅਤੇ ਉਸ ਨੂੰ ਰਲਾ ਲਵਾਂਗੇ। ਇਸ ਤਰ੍ਹਾਂ ਹੀ ਅਸੀਂ ਥੋੜ੍ਹਾ ਥੋੜ੍ਹਾ ਸਮਾਨ ਪਾਉਂਦੇ ਜਾਵਾਂਗੇ ਅਤੇ Panjiri ਨੂੰ ਨਾਲੋਂ ਨਾਲ ਹੀ ਰਲਾਉਂਦੇ ਰਵਾਂਗੇ ਤਾਂ ਕਿ ਸਾਡੀ Panjiri ਬਿਲਕੁਲ ਰਲ ਜਾਵੇ। ਡਰਾਈ ਫਰੂਟ ਰਲਾਉਣ ਤੋਂ ਬਾਅਦ ਫਿਰ ਅਸੀਂ ਉਸ ਵਿੱਚ ਮੂੰਗੀ ਪਾਵਾਂਗੇ ਜੋ ਕਿ ਮੈਂ ਗ੍ਰਾਈਂਡ ਕਰ ਲਈ ਸੀ, ਅਤੇ ਉਸ ਨੂੰ ਵੀ ਰਲਾ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਅਸੀਂ ਉਸ ਵਿੱਚ ਭੁੱਜਿਆ ਹੋਇਆ ਬੇਸਣ ਪਾਵਾਂਗੇ ਅਤੇ ਫਿਰ ਅਸੀਂ ਉਸ ਵਿੱਚ alsi ਪਾਵਾਂਗੇ ਜੋ ਕਿ ਗ੍ਰਾਈਂਡ ਕਰ ਲਈ ਸੀ ਰੋਸਟ ਕਰਕੇ। ਫਿਰ ਅਸੀਂ ਉਸ ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਸਾਰਾ ਕੁਛ ਪਾਉਣ ਤੋਂ ਬਾਅਦ Panjiri ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਇੱਥੇ ਤੁਸੀਂ Panjiri ਦੇ ਵਿੱਚ ਜੇਕਰ ਤੁਹਾਨੂੰ ਘਿਓ ਘੱਟ ਲੱਗਦਾ ਹੈ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ। ਜੇਕਰ ਪਿੰਨੀਆਂ ਵੱਟਣੀਆਂ ਚਾਹੋ ਤਾਂ ਤੁਸੀਂ ਪਿੰਨੀਆਂ ਵੀ ਵੱਟ ਸਕਦੇ ਹੋ। ਤੁਸੀਂ ਇਸ ਤਰ੍ਹਾਂ Panjiri ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਇਹ Panjiri ਬਣਾਉਣ ਦਾ ਤਰੀਕਾ ਵਧੀਆ ਲੱਗਾ ਹੋਵੇਗਾ। ਜੇਕਰ ਤੁਹਾਨੂੰ ਇਹ ਮੇਰਾ ਤਰੀਕਾ ਵਧੀਆ ਲੱਗਾ ਹੈ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੁਸੀਂ ਵੀ ਆਪਣੇ ਘਰ ਇਹ Panjiri ਬਣਾਓ ਅਤੇ ਮੈਨੂੰ ਦੱਸਿਓ ਕਿ ਤੁਹਾਡੀ Panjiri ਕਿਹੋ ਜਿਹੀ ਬਣੀ। ਤੁਸੀਂ ਦੇਖ ਸਕਦੇ ਹੋ ਕਿ ਸਾਡੀ Panjiri ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਅਤੇ ਖਾਣ ਵਿੱਚ ਵੀ ਇਹ ਇਸ ਤਰ੍ਹਾਂ ਹੀ ਵਧੀਆ ਬਣਦੀ ਹੈ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।